ਕਸ਼ਮੀਰ ਦੇ ਪਹਿਲਗਾਮ ਵਿੱਚ ਅੱਤਵਾਦੀਆਂ ਵੱਲੋਂ ਹੋਏ ਵੱਡੇ ਕਤਲੇਆਮ ਦੇ ਵਿਰੋਧ ਦੇ ਵਿੱਚ ਭਾਰਤ ਦੇਸ਼ ਵਿੱਚ ਜਗ੍ਹਾ-ਜਗ੍ਹਾ ਤੇ ਪਾਕਿਸਤਾਨ ਅਤੇ ਅੱਤਵਾਦ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤੇ ਜਾ ਰਹੇ ਹਨ। ਉੱਥੇ ਹੀ ਲੋਕਾਂ ਵੱਲੋਂ ਸ਼ਹਿਰ ਬੰਦ ਰੱਖ ਕੇ ਪਾਕਿਸਤਾਨ ਅਤੇ ਅੱਤਵਾਦ ਖਿਲਾਫ ਸਖਤ ਕਾਰਵਾਈ ਕਰਨ ਦੀ ਮੰਗ ਵੀ ਕੀਤੀ ਜਾ ਰਹੀ ਹੈ। ਇਸ ਦੇ ਚੱਲਦਿਆਂ ਅੱਜ ਫਗਵਾੜਾ ਵਿਖੇ ਵੱਖ-ਵੱਖ ਜਥੇਬੰਦੀਆਂ ਅਤੇ ਸਮੂਹ ਸ਼ਹਿਰ ਵਾਸੀਆਂ ਵੱਲੋਂ ਫਗਵਾੜਾ ਬੰਦ ਦੀ ਦਿੱਤੀ ਕਾਲ ਤਹਿਤ ਫਗਵਾੜਾ ਸ਼ਹਿਰ ਪੂਰਨ ਤੌਰ ਤੇ ਬੰਦ ਹੈ। ਉੱਥੇ ਹੀ ਹਿੰਦੂ ਸੰਗਠਨ ਵੱਲੋਂ ਇਸ ਹਮਲੇ ਦੀ ਸਖਤ ਆਲੋਚਨਾ ਕਰਦੇ ਅੱਤਵਾਦ ਅਤੇ ਪਾਕਿਸਤਾਨ ਖਿਲਾਫ ਨਾਅਰੇਬਾਜ਼ੀ ਕੀਤੀ ਗਈ। ਇਸ ਮੌਕੇ ਸਮੂਹ ਸੰਗਠਨਾਂ ਨੇ ਇੱਕ ਮੋਟਰਸਾਈਕਲ ਮਾਰਚ ਵੀ ਕੱਢਿਆ, ਜੋ ਕਿ ਵੱਖ-ਵੱਖ ਬਾਜ਼ਾਰਾਂ 'ਚ ਹੁੰਦਾ ਹੋਇਆ ਮੁੱਖ ਜੀਟੀ ਰੋਡ ਤੇ ਪਹੁੰਚਿਆ ਤੇ ਸਮੂਹ ਸੰਗਠਨਾਂ ਦੇ ਆਗੂਆਂ ਨੇ ਅੱਤਵਾਦੀਆਂ ਅਤੇ ਪਾਕਿਸਤਾਨ ਦਾ ਝੰਡਾ ਫੂਕਿਆ। ਉੱਥੇ ਹੀ ਬੁਲਾਰਿਆਂ ਨੇ ਕੇਂਦਰ ਸਰਕਾਰ ਤੋਂ ਮੰਗ ਕੀਤੀ ਕਿ ਇਸ ਹਮਲੇ ਵਿੱਚ ਮਾਰੇ ਗਏ ਨਿਰਦੋਸ਼ਾਂ ਦੇ ਜਾਨ ਦਾ ਬਦਲਾ ਅੱਤਵਾਦੀਆਂ ਨੂੰ ਮਿੱਟੀ ਵਿੱਚ ਮਿਲਾ ਕੇ ਲਿਆ ਜਾਵੇ ਅਤੇ ਉਹਨਾਂ ਨੇ ਸਮੂਹ ਸ਼ਹਿਰ ਵਾਸੀਆਂ ਦਾ ਧੰਨਵਾਦ ਵੀ ਕੀਤਾ। ਫਗਵਾੜਾ ਤੋਂ ਯਸ਼ ਸ਼ਰਮਾ ਦੀ ਰਿਪੋਰਟ।
ਪਹਿਲਗਾਮ ਤੇ ਜੰਮੂ ਕਸ਼ਮੀਰ ਵਿੱਚ ਜੋ ਵੀ ਹੋਇਆ, ਸਾਰਾ ਦੇਸ਼ ਇਹਦੀ ਨੇ ਜਿੰਨੀ ਨਿਖੇਧੀ ਕਰੇ ਓਨੀ ਹੀ ਜ਼ਿਆਦੀ ਆ। ਸਾਰਿਆਂ ਨੂੰ ਬੜਾ ਦੁੱਖ ਆ ਜੋ ਵੀਡੀਓ ਆ ਰਹੀਆਂ ਉੱਤੇ ਜਿਹੜੀਆਂ ਹੱਤਿਆ ਨੂੰ ਚੁਣ ਚੁਣ ਕੇ ਹਿੰਦੂ ਪੁੱਛ ਕੇ ਉਹਨਾਂ ਨੂੰ ਮਾਰਿਆ ਗਿਆ। ਬਾਕੀ ਸਾਡੇ ਇੱਕ ਛੋਟੇ ਜਿਹੇ ਸੱਦੇ ਤੇ ਸਾਰੇ ਸ਼ਹਿਰ ਨੇ ਸਾਡਾ ਸਾਥ ਦਿੱਤਾ। ਸਾਰੇ ਸ਼ਹਿਰ ਦਾ ਬਹੁਤ ਬਹੁਤ ਧੰਨਵਾਦ।
ਪਹਿਲਗਾਮ ਜੰਮੂ ਕਸ਼ਮੀਰ ਦੇ ਵਿੱਚ ਜੋ ਅੱਤਵਾਦੀਆਂ ਨੇ ਹਮਲਾ ਕੀਤਾ, ਉਹਦੇ ਵਿੱਚ ਸਾਡੇ ਭਰਾ ਜਿਹੜੇ ਸ਼ਹੀਦ ਹੋਏ ਆ, ਜਿਨ੍ਹਾਂ ਨੂੰ ਗੋਲੀਆਂ ਮਾਰ ਕੇ ਮਾਰਿਆ ਗਿਆ ਆ, ਅਸੀਂ ਉਹਦੀ ਕੜੀ ਨਿੰਦਾ ਕਰਦੇ ਆ ਤੇ ਸਰਕਾਰ ਤੋਂ ਅਪੀਲ ਕਰਦੇ ਆ ਕਿ ਉਹ ਜਿਹੜੇ ਅੱਤਵਾਦੀ ਸੀ, ਉਹਨਾਂ ਨੂੰ ਜਲਦ ਤੋਂ ਜਲਦ ਚੌਂਕ ਦੇ ਫੜ ਕੇ ਚੌਂਕ ਦੇ ਵਿੱਚ ਫਾਂਸੀ ਦੇਣੀ ਚਾਹੀਦੀ ਹੈ। ਉਹਨਾਂ ਨੂੰ ਜੇਲ੍ਹਾਂ 'ਚ ਰੱਖਣ ਦੀ ਲੋੜ ਨਹੀਂ, ਉਹਨਾਂ ਨੂੰ ਪਾਲਣ ਦੀ ਲੋੜ ਨਹੀਂ ਹੈਗੀ। ਅੱਜ ਪੂਰਾ ਫਗਵਾੜਾ ਇਹ ਪੂਰਾ ਸੰਪੂਰਨ ਬੰਦ ਰਿਹਾ। ਅਸੀਂ ਸ਼ਹਿਰ ਵਾਸੀ ਤੇ ਦੁਕਾਨਾਂ ਦੇ ਲੋਕਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਮੰਦਭਾਗੀ ਘਟਨਾ ਜੰਮੂ ਕਸ਼ਮੀਰ ਦੇ ਵਿੱਚ ਘਟੀ ਆ। ਸਾਡੇ ਸਾਰੇ ਸ਼ਹਿਰ ਨਿਵਾਸੀ, ਸਾਰੇ ਸਮਾਜਿਕ ਸੰਸਥਾਵਾਂ ਇਸ ਚੀਜ਼ ਦਾ ਵਿਰੋਧ ਕਰਦੀਆਂ ਨੇ ਔਰ ਸਰਕਾਰ ਤੋਂ ਮੰਗ ਕਰਦੀਆਂ ਨੇ, ਜਿਨ੍ਹਾਂ ਵੀ ਅੱਤਵਾਦੀਆਂ ਨੇ ਇੱਥੇ ਚੁਣ ਚੁਣ ਕੇ ਬੰਦੇ ਮਾਰੇ ਆ, ਉਹਨਾਂ ਨੂੰ ਸ਼ਰੇਆਮ ਚੌਂਕ 'ਚ ਖੜੇ ਕਰਕੇ ਗੋਲੀ ਮਾਰ ਦੇਣੀ ਚਾਹੀਦੀ ਆ, ਤਾਂ ਕਿ ਕੋਈ ਵੀ ਅੱਤਵਾਦੀ ਦੁਬਾਰਾ ਇਹ ਹਰਕਤ ਕਰਨ ਦੀ ਨਾ ਸੋਚੇ। ਔਰ ਦੂਜਾ, ਅਸੀਂ ਜਿੰਨੇ ਸ਼ਹਿਰ ਨਿਵਾਸੀ ਆ, ਫਗਵਾੜਾ ਨਿਵਾਸੀ ਆ, ਇਹਨਾਂ ਸਾਰਿਆਂ ਦਾ ਵੀ ਧੰਨਵਾਦ ਕਰਦੇ ਆ, ਜਿਨ੍ਹਾਂ ਨੇ ਇੱਕ ਨਿੱਕੇ ਜਿਹੇ ਸੱਦੇ ਤੇ ਇਸ ਦੁੱਖ ਦੀ ਘੜੀ ਵਿੱਚ ਸਾਡਾ ਸਾਥ ਦਿੰਦੇ ਹੋਏ ਅੱਜ ਆਪਣਾ ਸਾਰਾ ਕੰਮਕਾਜ, ਦੁਕਾਨਾਂ, ਬਾਜ਼ਾਰ ਬੰਦ ਕੀਤਾ ਆ। ਔਰ ਅਸੀਂ ਆਸ਼ਾ ਕਰਦੇ ਆ ਵੀ ਇਹ ਸਾਰੇ ਜਾਣੇ ਹੀ ਸਾਡੇ ਨਾਲ ਇਦਾਂ ਹੀ ਕੰਧੇ ਨਾਲ ਕੰਧਾ ਮਿਲਾ ਕੇ ਚੱਲਣ। ਔਰ ਪ੍ਰਸ਼ਾਸਨ ਨੂੰ ਅਸੀਂ ਇਹ ਮੰਗ ਕਰਦੇ ਆ, ਜੋ ਵੀ ਲੋਕ ਇਹ ਅੱਤਵਾਦ ਫੈਲਾਉਂਦੇ ਆ, ਧਰਮ ਦੇ ਲੜਾਈ ਕਰਾਉਂਦੇ ਆ, ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ।